ਦੇ ਕੇ ਜਰੀ ਬਾਲ ਜੀ ਦੀ ਮੂੰਹ ਬੋਲੀ ਪੈਣ ਮੈਂ ਸਿਪੀ ਸ਼ਰਮਾ 640 ਬੇਰੁਜ਼ਗਾਰ ਪੀਠ ਮੈਂ ਹਰ ਇੱਕ ਪੰਜਾਬ ਦੀ ਉਹ ਜਿੱਥੇ ਬੰਦੀ ਨੂੰ ਟੀਚਰ ਜੁਨੀ ਨੂੰ ਹਰ ਇੱਕ ਪੰਜਾਬ ਵਾਸੀ ਨੂੰ ਇੱਕ ਬੇਨਤੀ ਕਰਦੀ ਹਾਂ ਹੱਥ ਜੋੜ ਕੇ ਕਿ ਅਸੀਂ ਆਤਮਾਰਾਮ ਜੀ ਵਕੀਲ ਕੀਤੇ ਨੇ ਰਾਜੀ ਆਤਮਾਰਾਮ ਜੀ ਤੇ ਉਹਨਾਂ ਦੀ ਫੀਸ ਅਸੀਂ 8.5 ਲੱਖ ਦੇ ਚੁੱਕੇ ਆਂ ਤੇ 3.5 ਲੱਖ ਘਟ ਰਹੀ ਆ ਤੇ ਉਹ ਫੀਸ ਇਕੱਠੀ ਕਰਨ ਲਈ 3.5 ਲੱਖ ਘਟ ਰਿਹਾ ਉਸ ਦਾ ਤੁਹਾਡਾ ਸਹਿਯੋਗ ਮੰਗਦੇ ਆ ਕਿ ਜਿੰਨੇ ਵੀ ਤੁਸੀਂ ਹੋ ਸਕਦੇ ਹੋ ਸਾਡੀ ਮਦਦ ਕਰੋ ਜਿੰਨਾ ਵੀ ਤੁਸੀਂ 500 600 700 800 ਜਿੰਨਾ ਵੀ ਤੁਸੀਂ ਦੇ ਸਕਦੇ ਹੋ ਤੁਹਾਡਾ 1 ਰੁਪਿਆ ਦਿੱਤਾ ਵੀ ਤੁਹਾਡੇ 50 ਰੁਪਏ ਦਿੱ ਕਿਉਂਕਿ ਇਹ ਸਰਕਾਰਾਂ ਉਹ ਨੇ ਜਿਹੜੇ ਸਮੇਂ ਚੱਲਦਿਆਂ ਨੇ ਸਾਡਾ ਕੇਡਰ ਖਤਮ ਕਰਤਾ 640 ਪੀਟੀ ਪੀਟੀ ਟੀਚਰ ਦੀ ਪੋਸਟ ਹੀ ਖਤਮ ਕਰਤੀ ਉਸ ਨੂੰ ਬਚਾਣ ਲਈ ਅਸੀਂ ਡਬਲ ਵੈਂਚ ਤੇ ਕੇਸ ਲਾਇਆਗਾ ਜਦੋਂ ਕਿ ਜਿਹੜੇ ਸਾਡੇ ਵਕੀਲ ਸੀ ਰਾਜੀ ਬਾਤਮਾਰਾਮ ਜੀ ਨੇ 2021 ਚ ਇਹਨਾਂ ਨੇ ਸਾਨੂੰ ਕੇਸ ਜਿੱਤ ਕੇ ਦਿੱਤਾ ਸੀ ਪਰ ਆਮ ਪਾਰਟੀ ਦੀ ਸਰਕਾਰ ਨੇ ਆ ਕੇ ਜਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਨੇ ਸਾਨੂੰ ਟੈਂਕੀ ਜਿਤਾ ਰਿਆ ਸੀ ਪਰ ਇਹ ਸਰਕਾਰ ਨੇ ਕੀ ਕੀਤਾ ਆ ਕੇ ਸਾਡੀ ਕੇਡਰ ਹੀ ਖਤਮ ਕਰਤਾ ਤੇ ਜਦੋਂ ਅਸੀਂ ਜਿਮਨੀ ਚੌਣਾ ਵਿੱਚ ਸੰਗਰੂ ਟੈਂਕੀ ਤੇ ਬੈਠੇ ਸੀ ਉਦੋਂ ਨੀਨਾ ਮਿੱਤਲ ਜੀ ਮੀਥੇਰ ਜੀ ਸਿੱਖਿਆ ਮੰਤਰੀ ਸੀ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੇਰੀ ਭੈਣ نیچے ਆ ਜਾ ਦੂਜੀ ਵਾਰ ਫੇਰ ਸੜਨ ਵਿਸ਼ਵਾਸ ਘਾਤ ਕੀਤਾ ਇਹਨਾਂ ਨੇ ਪਹਿਲਾਂ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਨੇ ਕੀਤਾ ਸੈਕੰਡ ਟਾਈਮ ਕੀਤਾ ਮੀਥੇਰ ਜੀ ਨੇ ਜਦੋਂ ਸਿੱਖਿਆ ਮੰਤਰੀ ਸੀ ਕਹਿੰਦੇ ਮੇਰੀ ਭੈਣ ਤੁਸੀਂ نیچے ਆ ਜਾਓ ਜਿਮਨੀ ਚੌਣਾ ਵੇਲੇ ਜੋ ਦੂਸਰੇ ਦਿਨ ਕੇਜਰੀਵਾਲ ਜੀ ਨਹੀਂ ਆਣਾ ਸੀ ਸਾਨੂੰ ਕਹਿੰਦੇ ਨੀਨਾ ਮਿੱਤਲ ਜੀ ਰਾਜਪੁਰੇ ਵਾਲੇ ਜਿਹੜੇ ਮੈਡਮ ਨੇ ਉਹ ਸਾਨੂੰ نیچے ਧਾਰਨਾ ਸੀ ਸੋਰੀ ਮੀਤ ਜੀਰ ਜੀ ਨੇ ਸਾਡੇ ਨਾਲ ਵੀਡੀਓ ਕਾਨਫਰੈਂਸ ਕਾਲ ਕੀਤੀ ਸੀ ਕਹਿੰਦੇ 3 ਜੁਲਾਈ ਦੇ ਪਹਿਲੇ ਹਫਤੇ ਤੁਹਾਡੀ ਮੈਡ ਲਿਸਟ ਜਾਰੀ ਕੀਤੀ ਜਾਵੇਗੀ ਪਰ ਇਹਨਾਂ ਨੇ ਕੀ ਕੀਤਾ ਸਾਡਾ ਕਿੜਾ ਹੀ ਖਤਮ ਕਰਤਾ ਮੀਤ ਜੀਰ ਜੀ ਨੇ ਦੇ ਕੇ ਅਸੀਂ ਡਬਲ ਬੈਂਚ ਤੇ ਕੇਸ ਲਾਇਆ ਆਪਣੀ ਪੋਸਟ ਨੂੰ ਬਚਾ ਲਈ ਅਸੀਂ 2011 ਤੋਂ ਲੈ ਕੇ 2024 ਚੱਲ ਰਹੇ ਹਾਂ ਅਸੀਂ ਅੱਜ ਤੱਕ ਬੇਰੁਜ਼ਗਾਰੀ ਦੀ ਮਾਰ ਚੱਲ ਰਹੇ ਹਾਂ ਪਰ ਮੈਂ ਕਹਿੰਦੇ ਆ ਸਾਡੀ ਜੱਥੇਬੰਦੀ ਉਹ ਆ ਕਿ ਸਾਡੇ ਉਹ ਮਾਰੇ ਹਾਲ ਨੇ ਇੱਕ ਫੰਡ ਮੰਗਣ ਲਈ ਸਾਨੂੰ ਇੱਕ ਵੀਡੀਓ ਬਣਾ ਕੇ ਤੁਹਾਡਾ 1-1 ਰੁਪਿਆ ਮੰਗਣਾ ਪੈ ਰਿਹਾ ਪੰਜਾਬ ਵਸ ਤੋਂ ਕਿ ਅਸੀਂ ਉਹ 3.5 ਲੱਖ ਰੁਪਏ ਦੇ ਚੁੱਕੇ ਕਿਉਂਕਿ ਸਾਡੇ ਨਾਲ ਇੱਕ ਪ ਉਹ ਸਾਡੀ ਤਰੀਕ ਰੱਬ ਜਾਣੇ ਭੁੱਲ ਗਏ ਉਹਨਾਂ ਨੂੰ ਅਸੀਂ 8 ਲੱਖ ਪੇ ਕੀਤਾ ਸੀ ਉਹ ਸਾਡੀ ਤਰੀਕ ਭੁੱਲ ਗਏ ਜਾਂ ਕੀ ਹੋ ਯਾਰ ਰੱਬ ਜਾਣੇ ਪਰ ਅੱਜ ਉਹ ਏਜੀ ਪੰਜਾਬ ਬਣੇ ਹੋਏ ਨੇ ਗੁਰਵਿੰਦਰ ਸਿੰਘ ਗੈਰੀ ਜੀ ਮੈਂ ਗੁਰਵਿੰਦਰ ਸਿੰਘ ਗੈਰੀ ਜੀ ਨੂੰ ਵੀ ਹੱਥ ਜੋੜ ਕੇ ਅਪੀਲ ਕਰਦੀਆਂ ਕਿ ਉਸ ਟਾਈਮ ਤੁਹਾਡੇ ਹੱਥ 'ਚ ਪਾਵਰਾਂ ਨਹੀਂ ਸੀ ਅੱਜ ਤਾਂ ਤੁਸੀਂ ਹਾਈ ਕੋਰਟ ਦੀ ਸਾਰੀ ਪਾਵਰ ਤੁਹਾਡੇ ਹੱਥ 'ਚ ਆ ਤੁਸੀਂ ਅੱਜ ਵੀ ਸਾਡੇ ਹੱਕ 'ਚ ਖੜ੍ਹ ਸਕਦੇ ਹੋ ਜੇ ਤੁਸੀਂ ਉਸ ਦਿਨ ਤੁਸੀਂ ਕਹਿੰਦੇ ਹੋ ਕਿ ਸੀ ਤੁਸੀਂ ਸਾਡੀ ਤਰੀਕ ਭੁੱਲ ਗਏ ਸੀ ਮੈਂ ਹਰ ਇੱਕ ਪੰਜਾਬ ਵਾਸੀ ਨੂੰ ਕਹਿੰਨੀ ਆ ਕਿ ਤੁਹਾਡਾ ਦਿੱਤੇ ਜੋ ਉਦਾਰ ਨਾਲ ਸਾਡੇ ਘਰਾਂ ਦੇ ਚੁੱਲਿਆਂ 'ਚ ਆਗ ਬਲਦੀ ਹੋ ਜੂਗੀ ਸਾਨੂੰ ਤੁਹਾਡੇ ਸਹਿਯੋਗ ਦੀ ਜਰੂਰਤ ਆ ਅਗਰ ਤੁਹਾਡਾ ਫੰਡ 3.5 ਲੱਖ ਤੋਂ ਉੱਪਰ ਵੀ ਹੁੰਦਾਗਾ ਤੇ ਤੁਹਾਡਾ ਇੱਕ ਇੱਕ ਰੁਪਏ ਦਾ حساب ਵੀ ਦਵਾਂਗੇ ਤੇ ਜੇ ਵੱਧ ਵੀ ਹੁੰਦਾਗਾ ਜਿਸ ਵੀ ਜਥੇਬੰਦੀ ਨੂੰ ਭੈਣ ਭਰਾਵ ਨੂੰ ਉਹ ਪੈਸੇ ਵੱਧਦੇ ਅਸੀਂ ਵਾਪਸ ਕਰਾਂਗੇ ਜਿਸ ਨੂੰ ਜਰੂਰਤ ਹੋਊਗੀ ਉਹ ਦਿੱਤਾ ਜਾਵੇਗਾ ਪਰ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਸਰਕਾਰਾਂ ਨੇ ਸਾਡੇ ਨਾਲ ਉਹ ਹਾਲ ਕੀਤਾ ਇਹ ਸਾਡੇ ਉਹ ਦਿਨਾਂਗੇ ਕਿ ਸਾਨੂੰ ਅੱਜ ਫੰਡ ਮੰਗਣ ਲਈ ਇਹਤ ਵੀਡੀਓ ਬਣਾ ਕੇ ਦੁਆਈ ਲਾਣੀ ਪੈ ਰਹੀ ਹੈ ਕਿ ਸਾਡੀ ਮਦਦ ਕੀਤੀ ਜਾਵੇ ਕਿ ਤੁਹਾਡਾ 1 ਰੁਪਿਆ ਦਿੱਤਾ ਵੀ ਤੁਹਾਡੇ ਦਿੱਤੇ ਹੋਏ ਫੰਡ ਨਾਲ ਸਾਡੇ 646 ਪਰਿਵਾਰਾਂ 'ਚ ਚੁੱਲਿਆਂ 'ਚ ਅੱਗ ਬਲੂਗੀ ਮੈਂ ਕਹਿੰਦੀ ਜਿੰਨਾ ਤੱਕ ਜਉਂਦੇ ਰਹਿਣਗੇ ਤੁਹਾਨੂੰ ਦੁਆ ਦੇਣਗੇ ਤੇ ਪਲੀਜ਼ ਵੱਧ ਤੋਂ ਵੱਧ ਸਾਡੀ ਮਦਦ ਕਰੋ ਜੇ ਸਰਕਾਰ ਨੇ ਸਾਡਾ ਹਾਲ ਕੀਤਾ ਸਾਨੂੰ ਮੰਗਣ ਤੇ ਮਜਬੂਰ ਕਰਤਾ ਪੜੇ ਲਿਖਿਆ ਉਹਨੂੰ ਇੱਕ ਪਕਾਰੀ ਬਣਾਤਾ ਹੈ ਸਰਕਾਰ ਨੇ ਮੈਂ ਬੇਨਤੀ ਕਰਦੀ ਆ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਧੰਨਵਾਦ ਸਤਿਓਂ ਮੈਂ ਇਹਦੇ ਚ ਇੱਕ ਇਹ ਵੀ ਦੱਸਣ ਚਾਹਦੀ ਆ ਕਿ ਮੇਰਾ ਨੰਬਰ ਹੈਗਾ ਦਾ ਜਿਸ ਤੇ ਤੁਸੀਂ Google Pay ਕਰਨਾ 7009414 397 700 94 14 397 ਇਹ ਮੇਰਾ Google Pay ਨੰਬਰ ਆ ਇਸ ਤੇ ਤੁਸੀਂ Google Pay ਕਰਨਾਗਾ ਜੇ ਵੀਰੇ ਤੁਹਾਡਾ 1 ਰੁਪਿਆ ਵੀ ਆਮਦਾਗਾ ਤੁਹਾਨੂੰ ਇੱਕ ਇੱਕ ਹਿਸਾਬ ਦਿੱਤਾ ਜਾਊਗਾ ਸਾਨੂੰ ਸਿਰਫ 3.5 ਲੱਖ ਰੁਪਏ ਦੀ ਜਰੂਰਤ ਆ ਬਾਈ ਜੀ ਜਿਸ ਤੋਂ ਵੱਧ ਗਿਆ ਵੀ ਗਿਆ ਉਹ ਵੀ ਅਸੀਂ ਵੀਡੀਓ ਬਣਾ ਕੇ ਦੱਸਾਂਗੇ ਕਿ ਸਾਡੇ ਕੋਲ ਇਨਾ ਪੈਸਾ ਵੱਧ ਗਿਆ ਤੇ ਜਿਸ ਵੀ ਭੈਣ ਭਰਾ ਨੂੰ ਜਿੱਥੇ ਬੰਦੀ ਨੂੰ ਜਿਸ ਨੂੰ ਵੀ ਜ਼ਰੂਰਤਮੰਦ ਨੂੰ ਲੋੜ ਹੋਊਗੀ ਉਹ ਪੈਸਾ ਉਸ ਨੂੰ ਦਿੱਤਾ ਜਾਵੇਗਾ ਪਲੇ ਸਾਨੂੰ ਅੱਜ ਤੁਹਾਡੇ ਸਾਥ ਦੀ ਜਰੂਰਤ ਆ ਕਿਉਂਕਿ